ਦੇਸ਼ ਭਰ ਦੇ ਵਿੱਚ ਇੱਕ ਸੁਪਰ ਨਟਵਰ ਲਾਲ ਦੇ ਤੌਰ ਤੇ ਜਾਣ ਵਾਲੇ ਵਿਅਕਤੀ ਦੀ ਮੌਤ ਹੋ ਗਈ ਹੈ। ਮੌਤ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਸਨ, ਉਹ ਬੰਦ ਕਰ ਦਿੱਤੇ ਗਏ ਨੇ। ਸੁਪਰ ਨਟਵਰ ਲਾਲ ਪੂਰੇ ਦੇਸ਼ ਵਿੱਚ ਇੱਕ ਪ੍ਰਸਿੱਧ ਵਿਅਕਤੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਜਿਨੇ ਚੋਰੀ ਛੱਡਣੀ ਬੰਦ ਨਹੀਂ ਕੀਤੀ ਸੀ। ਮਰਨ ਤੋਂ ਪਹਿਲਾਂ ਵੀ ਉਹ ਚੋਰੀ ਕਰ ਗਏ ਸੀ। ਫਰਜ਼ੀ ਜੱਜ ਵੀ ਬਣਿਆ ਤੇ 2700 ਦੇ ਕਰੀਬ ਅਪਰਾਧੀਆਂ ਨੂੰ ਉਹਨੇ ਜ਼ਮਾਨਤ ਵੀ ਦਿੱਤੀ ਸੀ। ਗੱਲ ਹੈਰਾਨ ਕਰਨ ਵਾਲੀ ਹੈ ਕਿ ਆਖਰੇ ਸੁਪਰ ਨਟਵਰ ਲਾਲ ਕੌਣ ਸੀ, ਇਹਦਾ ਵਕਾਲਤ ਦੇ ਨਾਲ ਜਾਂ ਅਦਾਲਤਾਂ ਦੇ ਨਾਲ ਕੀ ਲੈਣਾ ਦੇਣਾ ਸੀ ਤੇ ਕਿਵੇਂ ਪੁਲਿਸ ਦੇ ਅੜਿੱਕੇ ਆਇਆ ਸੀ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਸੁਪਰ ਨਟਵਰ ਲਾਲ ਤੇ ਜਿਹੜਾ ਕੇਸ ਦਰਜ ਕੀਤਾ ਗਿਆ ਸੀ ਕਰੀਬ 2 ਦਹਾਕੇ ਪਹਿਲਾਂ, ਉਹ ਬੰਦ ਕਰ ਦਿੱਤਾ ਗਿਆ। ਵਜ੍ਹਾ ਕਿ ਉਹਦੀ 5 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਜ਼ਿਲ੍ਹਾ ਕੋਰਟ ਦਾ ਫੈਸਲਾ, 5 ਮਹੀਨੇ ਪਹਿਲਾਂ ਹੋਈ ਮੌਤ, ਉਸ ਤੋਂ ਬਾਅਦ ਕੇਸ ਬੰਦ ਤੇ ਫਰਜ਼ੀ ਜੱਜ ਬਣ ਕੇ ਉਹਨੇ 2700 ਅਪਰਾਧੀਆਂ ਨੂੰ ਦਿੱਤੀ ਸੀ ਜ਼ਮਾਨਤ। ਖਬਰ ਕੀ ਹੈ ਅਸਲ ਦੇ ਵਿੱਚ? ਫਰਜ਼ੀ ਜੱਜ ਬਣ ਕੇ 40 ਦਿਨ ਤੱਕ 2700 ਅਪਰਾਧੀਆਂ ਨੂੰ ਜ਼ਮਾਨਤ ਦੇਣ ਵਾਲੇ ਹਰਿਆਣਾ ਦੇ ਜ਼ਿਲ੍ਹਾ ਭਵਾਨੀ ਦੇ ਰਹਿਣ ਵਾਲੇ dhani ram mittal ਦੇ ਖਿਲਾਫ ਚੰਡੀਗੜ੍ਹ ਦੇ ਵਿੱਚ 20 ਸਾਲ ਪਹਿਲਾਂ ਦਰਜ ਚੋਰੀ ਦੇ ਮਾਮਲੇ ਨੂੰ ਜ਼ਿਲ੍ਹਾ ਅਦਾਲਤ ਨੇ ਬੰਦ ਕਰ ਦਿੱਤਾ ਹੈ, ਕਿਉਂਕਿ ਕਰੀਬ 5 ਮਹੀਨੇ ਪਹਿਲਾਂ 18 ਅਪ੍ਰੈਲ 2024 ਨੂੰ ਉਹਨਾਂ ਦਾ ਦਿਲ ਦਾ ਦੌਰਾ ਪੈਣ ਕਰਕੇ ਧਨੀ ਰਾਮ ਦੀ ਮੌਤ ਹੋ ਗਈ ਸੀ। ਮੌਤ ਦੇ ਵਕਤ ਉਸ ਦੀ ਉਮਰ 86 ਸਾਲ ਸੀ। ਉਹ ਦੇਸ਼ ਭਰ ਦੇ ਵਿੱਚ ਸੁਪਰ ਨਟਵਰ ਲਾਲ ਅਤੇ ਚੋਰਾਂ ਦੇ ਸਰਗਨੇ ਦੇ ਤੌਰ ਤੇ ਜਾਣਿਆ ਜਾਂਦਾ ਸੀ। ਧਨੀ ਰਾਮ ਨੂੰ ਇੰਡੀਅਨ ਚਾਰਲਸ ਸ਼ੋਭਰਾਜ ਦੇ ਤੌਰ ਤੇ ਵੀ ਜਾਣਿਆ ਜਾਂਦਾ ਸੀ। ਧਨੀ ਰਾਮ ਇੱਕ ਆਦਤਨ ਚੋਰ ਸੀ, ਜਿਸ ਨੇ ਜ਼ਿੰਦਗੀ ਭਰ ਆਪਣੇ ਆਖਰੀ ਮਤਲਬ ਵਰਿਆਂ ਦੇ ਵਿੱਚ ਜਦੋਂ ਬਿਮਾਰ ਵੀ ਸਨ, ਉਸ ਸਮੇਂ ਵੀ ਉਹਨੇ ਅਪਰਾਧ ਕਰਨੇ ਨਹੀਂ ਛੱਡੇ। ਧਨੀ ਰਾਮ ਤੇ ਚੰਡੀਗੜ੍ਹ ਦੇ ਸੈਕਟਰ 3 ਦੇ ਪੁਲਿਸ ਸਟੇਸ਼ਨ ਵਿੱਚ ਸਾਲ 2004 ਵਿੱਚ ਕੇਸ ਦਰਜ ਹੋਇਆ ਸੀ। ਦੋਸ਼ ਸੀ ਕਿ ਉਸਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਪਾਰਕਿੰਗ ਚੋਂ ਅਸ਼ੋਕ ਕੁਮਾਰ ਨਾਮਕ ਇੱਕ ਵਿਅਕਤੀ ਦੀ ਕਾਰ ਚੋਰੀ ਕੀਤੀ ਸੀ। 3 ਸਾਲ ਬਾਅਦ ਪੁਲਿਸ ਨੇ ਉਸ ਕਾਰ ਨੂੰ ਵੀ ਬਰਾਮਦ ਕਰ ਲਿਆ ਸੀ। ਉਦੋਂ ਧਨੀ ਰਾਮ ਦਾ ਨਾਮ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਉਸ ਤੇ ਚੋਰੀ ਅਤੇ ਠੱਗੀ ਦੇ ਮਾਮਲੇ ਚੱਲਦੇ ਰਹੇ। ਹਾਲਾਂਕਿ ਬਾਅਦ ਵਿੱਚ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਲੇਕਿਨ ਉਹ ਬਿਮਾਰ ਰਹਿੰਦਾ ਸੀ ਤੇ ਨਾਲ ਹੀ ਉਮਰ ਜ਼ਿਆਦਾ ਹੋ ਗਈ ਸੀ। ਅਜਿਹੇ ਵਿੱਚ ਉਹਨੂੰ ਜ਼ਮਾਨਤ ਮਿਲ ਗਈ। ਮੀਡੀਆ ਰਿਪੋਰਟ ਦੇ ਮੁਤਾਬਕ 1970 ਤੋਂ ਲੈ ਕੇ 1975 ਦੇ ਵਿਚਕਾਰ ਦੀ ਗੱਲ ਦੱਸੀ ਜਾ ਰਹੀ ਹੈ ਕਿ ਧਨੀ ਰਾਮ ਨੇ ਇੱਕ ਅਖਬਾਰ ਵਿੱਚ ਹਰਿਆਣਾ ਦੇ ਝੱਜਰ ਵਿੱਚ ਐਡੀਸ਼ਨਲ ਸੈਸ਼ਨ ਜੱਜ ਦੇ ਖਿਲਾਫ ਵਿਭਾਗੀ ਜਾਂਚ ਦੇ ਆਦੇਸ਼ ਦੀ ਖਬਰ ਪੜ੍ਹੀ ਸੀ। ਇਸ ਤੋਂ ਬਾਅਦ ਉਸਨੇ ਕੋਰਟ ਦੇ ਵਿੱਚ ਜਾ ਕੇ ਜਾਣਕਾਰੀ ਲਈ ਅਤੇ ਫਿਰ ਇੱਕ ਚਿੱਠੀ ਟਾਈਪ ਕਰਕੇ ਸੀਲਬੰਦ ਲਿਫਾਫੇ ਵਿੱਚ ਉੱਥੇ ਰੱਖ ਦਿੱਤੀ। ਉਸਨੇ ਉਸ ਚਿੱਠੀ ਤੇ ਹਾਈ ਕੋਰਟ ਦੇ ਰਜਿਸਟਰਾਰ ਦੀ ਵੀ ਫਰਜ਼ੀ ਸਟੈਂਪ ਲਗਾਈ ਅਤੇ ਹੂਬਹੂ ਸਾਈਨ ਵੀ ਕੀਤੇ ਤੇ ਵਿਭਾਗੀ ਜਾਂਚ ਵਾਲੇ ਜੱਜ ਦੇ ਨਾਮ ਤੇ ਉਸ ਨੂੰ ਪੋਸਟ ਕਰ ਦਿੱਤਾ। ਇਸ ਲੈਟਰ ਵਿੱਚ ਉਸ ਜੱਜ ਨੂੰ 2 ਮਹੀਨੇ ਦੀ ਛੁੱਟੀ ਭੇਜਣ ਦਾ ਆਦੇਸ਼ ਸੀ। ਇਸ ਫਰਜ਼ੀ ਚਿੱਠੀ ਅਤੇ ਉਸ ਜੱਜ ਦੇ ਸਹੀ ਸਮਝ ਲਿਆ ਤੇ ਫਿਰ ਉਹ ਜੱਜ ਛੁੱਟੀ ਤੇ ਚਲਾ ਗਿਆ। ਇਸ ਤੋਂ ਅਗਲੇ ਦਿਨ ਹੀ ਝੱਜਰ ਦੀ ਉਸੇ ਕੋਰਟ ਵਿੱਚ ਹਾਈ ਕੋਰਟ ਦੇ ਨਾਮ ਤੇ ਇੱਕ ਹੋਰ ਸੀਲਬੰਦ ਲਿਫਾਫਾ ਆਇਆ, ਜਿਸ ਵਿੱਚ ਉਸ ਦੇ ਜੱਜ ਦੇ 2 ਮਹੀਨੇ ਛੁੱਟੀ ਜਾਣ ਤੇ ਦੌਰਾਨ ਉਸ ਦਾ ਕੰਮ ਦੇਖਣ ਲਈ ਨਵੇਂ ਜੱਜ ਦੀ ਨਿਯੁਕਤੀ ਦਾ ਆਦੇਸ਼ ਸੀ। ਇਸ ਤੋਂ ਬਾਅਦ ਧਨੀ ਰਾਮ ਖੁਦ ਹੀ ਜੱਜ ਬਣ ਕੇ ਕੋਰਟ ਪਹੁੰਚ ਗਏ। ਸਾਰੇ ਕੋਰਟ ਸਟਾਫ ਨੇ ਉਸ ਨੂੰ ਸਹੀ ਤੌਰ ਤੇ, ਸੱਚੇ ਤੌਰ ਤੇ ਜੱਜ ਮੰਨ ਲਿਆ। ਉਹ 40 ਦਿਨ ਤੱਕ ਮਾਮਲਿਆਂ ਦੀ ਸੁਣਵਾਈ ਕਰਦਾ ਗਿਆ ਤੇ ਹਜ਼ਾਰਾਂ ਕੇਸਾਂ ਦਾ ਨਿਪਟਾਰਾ ਕਰ ਦਿੱਤਾ। ਧਨੀ ਰਾਮ ਨੇ ਇਸ ਦੌਰਾਨ 2700 ਤੋਂ ਜ਼ਿਆਦਾ ਦੋਸ਼ੀਆਂ ਨੂੰ ਜ਼ਮਾਨਤ ਵੀ ਦੇ ਦਿੱਤੀ। ਦੱਸਿਆ ਜਾਂਦਾ ਹੈ ਕਿ dhani ram mittal ਨੇ ਫਰਜ਼ੀ ਜੱਜ ਬਣ ਕੇ ਆਪਣੇ ਖਿਲਾਫ ਕੇਸ ਦੀ ਖੁਦ ਹੀ ਸੁਣਵਾਈ ਕੀਤੀ ਅਤੇ ਖੁਦ ਨੂੰ ਹੀ ਬਰੀ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਅਧਿਕਾਰੀ ਸਮਝ ਪਾਉਂਦੇ ਕਿ ਕੀ ਕੁਝ ਸਭ ਕੁਝ ਚੱਲ ਰਿਹਾ, ਮਿੱਤਲ ਉੱਥੋਂ ਪਹਿਲਾਂ ਹੀ ਭੱਜ ਚੁੱਕਿਆ ਸੀ ਤੇ ਜਿਸ ਤੋਂ ਬਾਅਦ ਜਿਹੜੇ ਅਪਰਾਧੀਆਂ ਨੇ ਉਸ ਨੂੰ ਰਿਹਾ ਕਰਵਾਇਆ ਜਾਂ ਜ਼ਮਾਨਤ ਦਿੱਤੀ ਸੀ, ਫਿਰ ਉਹਨਾਂ ਨੂੰ ਲੱਭਿਆ ਅਤੇ ਫਿਰ ਅਦਾਲਤ ਨੇ ਜੇਲ੍ਹ ਵਿੱਚ ਉਹਨਾਂ ਨੂੰ ਸੁੱਟ ਦਿੱਤਾ, ਕਿਉਂਕਿ ਉਹ ਇੱਕ ਫਰਜ਼ੀ ਜੱਜ ਵੱਲੋਂ ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਸੀ। ਫਿਰ ਪੁਲਿਸ ਨੂੰ ਭਾਰੀ ਮਿਹਨਤ ਕਰਨੀ ਪਈ ਤੇ ਜਿਨ੍ਹਾਂ ਜਿਨ੍ਹਾਂ ਅਪਰਾਧੀਆਂ ਨੂੰ ਬਰੀ ਕੀਤਾ ਗਿਆ ਸੀ, ਉਹਨਾਂ ਨੂੰ ਮੁੜ ਲੱਭ ਕੇ ਤੇ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਹੁਣ ਧਨੀ ਰਾਮ ਦੀ ਜਿਹੜੀ ਪੜ੍ਹਾਈ ਆ, ਉਹ ਮਾੜੀ ਮੋਟੀ ਨਹੀਂ ਸੀ। ਧਨੀ ਰਾਮ ਨੇ ਜਿੱਥੇ BSc ਕੀਤੀ ਸੀ, ਨਾਲ ਦੀ ਨਾਲ ਉਹਨੇ LLB ਦੀ ਵੀ, ਮਤਲਬ ਵਕਾਲਤ ਦੀ ਪੜ੍ਹਾਈ ਵੀ ਕੀਤੀ ਆ। ਰੋਹਤਕ ਤੋਂ ਉਹਨੇ ਪਹਿਲੀ ਫਸਟ ਡਿਵੀਜ਼ਨ ਵਿੱਚ BSc ਦੀ ਪੜ੍ਹਾਈ ਕੀਤੀ ਹੈ। ਫਿਰ ਉਹਨੇ ਰਾਜਸਥਾਨ ਤੋਂ LLB ਦੀ ਪੜ੍ਹਾਈ ਕੀਤੀ ਹੈ। ਪਹਿਲਾ ਮਾਮਲਾ ਉਸ ਤੇ ਸਾਲ 1964 ਵਿੱਚ ਦਰਜ ਹੋਇਆ ਸੀ। ਇਹ ਮਾਮਲਾ ਫਰਾਡ ਕਰਨ ਦਾ ਸੀ। 150 ਤੋਂ ਜ਼ਿਆਦਾ ਉਹਦੇ ਉੱਪਰ ਚੋਰੀਆਂ ਅਤੇ 90 ਵਾਰ ਉਹ ਜੇਲ੍ਹ ਗਿਆ ਸੀ। ਇਸ ਕਰਕੇ ਉਹਨੂੰ, ਧਨੀ ਰਾਮ ਨੂੰ ਸੁਪਰ ਨਟਵਰ ਲਾਲ ਵੀ ਆਖਿਆ ਜਾਂਦਾ ਰਿਹਾ ਔਰ ਨਾਲ ਦੀ ਨਾਲ ਉਹਨੂੰ ਲੋਕੀ ਚੋਰਾਂ ਦਾ ਸਰਗਨਾ ਤੇ ਕਈ ਲੋਕੀ ਉਹਨੂੰ ਇੰਡੀਅਨ ਚਾਰਲਸ ਸ਼ੋਭਰਾਜ ਦੇ ਤੌਰ ਤੇ ਵੀ ਜਾਣਦੇ ਸੀ ਕਿ ਇੰਨੀਆਂ ਖੁਦ ਚੋਰੀਆਂ ਕੀਤੀਆਂ ਹੋਣ ਔਰ ਖੁਦ ਨਕਲੀ ਜੱਜ ਬਣ ਗਿਆ ਹੋਵੇ, 2700 ਅਪਰਾਧੀਆਂ ਨੂੰ ਜ਼ਮਾਨਤ ਦਿੱਤੀ ਗਈ ਹੋਵੇ ਔਰ ਫਿਰ ਇਸ ਸੁਪਰ ਨਟਵਰ ਲਾਲ ਦੀ ਮੌਤ ਹੋ ਜਾਂਦੀ ਹੈ 5 ਮਹੀਨੇ ਤੇ ਜਿਹੜਾ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਕੇਸ ਉਹਦੇ ਖਿਲਾਫ ਰਜਿਸਟਰਡ ਸੀ, ਉਹ ਕੇਸ ਵੀ ਬੰਦ ਕਰ ਦਿੱਤਾ। ਇਹ ਕਹਾਣੀ ਤੁਹਾਨੂੰ ਦੱਸੀ ਹੈ ਕਿ ਆਖਿਰ ਸੁਪਰ ਨਟਵਰ ਲਾਲ ਕੌਣ ਸੀ ਤੇ ਕਿਵੇਂ ਉਹ ਮਸ਼ਹੂਰ ਸੀ ਤੇ ਕਿਵੇਂ ਉਹ ਜੱਜ ਬਣਿਆ ਹੈਗਾ ਤੇ ਕਿਵੇਂ ਉਹ ਖੁਦ 150 ਦੇ ਕਰੀਬ ਉਸਨੇ ਚੋਰੀਆਂ ਕੀਤੀਆਂ ਤੇ 90 ਵਾਰ ਜੇਲ੍ਹ ਗਿਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।